ਸਤਿ ਸ਼੍ਰੀ ਅਕਾਲ ਪੀਬੀ 32 ਨਵਾਂ ਸ਼ਹਿਰ ਦੇਖ ਰਹੇ ਹੋ ਸਾਥੀਓ ਇਸ ਵੇਲੇ ਦੀਆਂ ਬੇहद ਖੂਬਸੂਰਤ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਆ ਕਿਉਂਕਿ ਕਿਹਾ ਜਾਂਦਾ ਹੈ ਕਿ ਬੰਦਾ ਹੀ ਬੰਦੇ ਦਾ ਤਾਰੂ ਹੁੰਦਾ ਹੈ ਸਾਥੀਓ ਤੁਸੀਂ ਤਸਵੀਰਾਂ ਵਿੱਚ ਦੇਖੂਗੇ ਕਿ ਮਖੌਟੇ ਲਾ ਕੇ ਕੁਝ ਨੌਜਵਾਨ ਸੇਵਾ ਕਰ ਰਹੇ ਆ ਇਹ ਨੌਜਵਾਨਾਂ ਦਾ ਟੋਲਾ ਸੇਵਾ ਕਰ ਰਿਹਾ ਪਰ ਆਪਾਂ ਗੱਲ ਨੂੰ ਸਮਝੀਏ ਇਹਨਾਂ ਨੌਜਵਾਨਾਂ ਨੇ ਚਿਹਰੇ ਤੇ ਮਖੌਟਾ ਲਾਇਆ ਹੋਇਆ ਲੇਕਿਨ ਦਿਲ ਤੇ ਕੋਈ ਮਖੌਟਾ ਨਹੀਂ ਜਿਵੇਂ ਕਹਿਣਾ ਚਾਹੁੰਦੇ ਹੁਣ ਕਿ ਜੋ ਕੁਝ ਮਾਲਕ ਸਾਡੇ ਤੋਂ ਕਰਵਾ ਰਿਹਾ ਉਹ ਸੇਵਾਸੀ ਕਰ ਰਹੇ ਹਨ ਕਹਿੰਦੇ ਹਨ ਕਿ দান ਸੇਵਾ ਜਿਹਾ ਕਰੋ ਕਿ ਇੱਕ ਹੱਥ ਨਾਲ দান ਹੋਵੇ ਤਾਂ ਦੂਜੇ ਹੱਥ ਨੂੰ ਪਤਾ ਵੀ ਨਾ ਲੱਗੇ ਬਟਾਲਾ ਦੇ ਰਹਿਣ ਵਾਲੇ ਕੁਝ ਨੌਜਵਾਨ ਅਜਿਹਾ ਹੀ ਕਰ ਰਹੇ ਹਨ ਇਹਨਾਂ ਨੌਜਵਾਨਾਂ ਨੇ ਸੇਵਾ ਦਾ ਇੱਕ ਨਵਾਂ ਅਤੇ ਵੱਖਰਾ ਰਸਤਾ ਚੁੜਿਆ ਇਹਨਾਂ ਨੌਜਵਾਨਾਂ ਦਾ ਟੋਲਾ ਕੜਾਕੇ ਦੀ ਠੰਡ ਵਿੱਚ ਦੇਰ ਰਾਤ ਚਿਹਰਾ ਤੇ ਮਖੌਟਾ ਪਾ ਕੇ ਸੜਕ ਕਿਨਾਰੇ ਬੈਠੇ ਲੋੜਵੰਦਾ ਦੀ ਸੇਵਾ ਤੇ ਸਹਾਇਤਾ ਕਰਨ ਲਈ ਅੱਗੇ ਆ ਗਿਆ ਇਹ ਨੌਜਵਾਨ ਠੰਡ ਦੇ ਮਾਰੇ ਸੜਕਾਂ ਤੇ ਬੈਠੇ ਲੋੜਵੰਦਾ ਨੂੰ ਆਪਣੀ ਜੇਬ ਵਿੱਚੋਂ ਪੈਸੇ ਖਰਚ ਕੇ ਬੂਟ, ਗਰਮ ਜਰਾਬਾਂ ਅਤੇ ਗਰਮ ਕੱਪੜੇ ਵੰਡਦੇ ਨਜ਼ਰ ਆਉਂਦੇ ਹਨ ਸੱਤ ਅੱਠ ਨੌਜਵਾਨ ਦਾ ਟੋਲਾ ਦੇਰ ਰਾਤ ਸੜਕਾਂ ਤੇ ਨਿਕਲਦਾ ਤੇ ਲੱਭ ਲੱਭ ਕੇ ਲੋੜਵੰਦਾਂ ਨੂੰ ਉਹਨਾਂ ਦੀ ਜ਼ਰੂਰਤ ਦਾ ਸਮਾਨ ਮੁਹੱਈਆ ਕਰਵਾਉਂਦਾ ਇਹੋ ਨਹੀਂ ਜੇ ਕੋਈ ਨਸ਼ੇ ਦਾ ਆਦੀ ਨੌਜਵਾਨ ਵੀ ਇਹਨਾਂ ਨੂੰ ਮਿਲ ਜਾਵੇ ਤਾਂ ਉਸ ਦੀ ਕਾਉਂਸਲਿੰਗ ਵੀ ਇਹ ਨੌਜਵਾਨ ਕਰਦੇ ਹਨ ਅਤੇ ਉਸ ਨੂੰ ਸਮਝਾਉਂਦੇ ਵੀ ਨੇ ਤੇ ਆਪਣੇ ਨਾਲ ਮਿਲਾ ਕੇ ਸੇਵਾ ਵਿੱਚ ਜੁਟਾਉਣ ਦੀ ਕੋਸ਼ਿਸ਼ ਕਰਦੇ ਹਨ ਤਾਂ ਜੋ ਉਹਨਾਂ ਨਾਲ ਕੰਮ ਕਰਕੇ ਨਸ਼ੇ ਦਾ ਆਦੀ ਵਿਅਕਤੀ ਨਸ਼ੇ ਤੋਂ ਦੂਰ ਹੋ ਜਾਵੇ ਮੁਖੌਟਾ ਲਾ ਕੇ ਸੇਵਾ ਕਰਨ ਪਿੱਛੇ ਮਕਸਦ ਸਿਰਫ ਇਹੋ ਹੈ ਕਿ ਇਹ ਨੌਜਵਾਨ ਆਪਣੀ ਪਛਾਣ ਨਹੀਂ ਦੱਸਣਾ ਚਾਹੁੰਦੇ ਇਹਨਾਂ ਨੌਜਵਾਨਾਂ ਵੱਲੋਂ ਲਵ ਕੁਸ਼ ਸੁਸਾਇਟੀ ਨਾਮ ਦੀ ਇੱਕ ਸੰਸਥਾ ਬਣਾਈ ਗਈ ਹੈ ਅਤੇ ਇਸ ਦੇ ਜਰੀਏ ਆਪਸ ਵਿੱਚ ਹੀ ਸਹਿਯੋਗ ਕਰਕੇ ਲੋਕਾਂ ਦੀ ਜ਼ਰੂਰਤਾਂ ਪੂਰੀਆਂ ਕਰਦੇ ਹਨ ਲੋੜਵੰਦਾ ਦੀਆਂ ਜ਼ਰੂਰਤਾਂ ਪੂਰੀਆਂ ਕਰਦੇ ਹਨ ਅਤੇ ਜ਼ਰੂਰੀ ਸਮਾਨ ਉਹਨਾਂ ਤੱਕ ਮਹੱਈਆ ਕਰਵਾਉਂਦੇ ਹਨ ਇੱਕ ਵਾਰੀ ਮੌਕੇ ਦੀਆਂ ਤਸਵੀਰਾਂ ਦਿਖਾਉਣੀਆਂ ਜੋ ਬੇਹਦ ਖੂਬਸੂਰਤ ਹੈ ਉਹ ਹੋਟੇ ਭਈ ਅਸਲੀ ਲਾਇਆ ਕੋਈ ਸਾਡੀ ਪਛਾਣ ਨਾ ਕਰ ਸਕੇ ਕੀ ਆਪਾਂ ਬਾਜ਼ਾਰ 'ਚ ਸ਼ੋਅ-ਆਫ ਨਹੀਂ ਕਰਨਾ ਚਾਹੁੰਦੇ ਕਿ ਆਪਾਂ ਸੇਵਾ ਕਰ ਰਹੇ ਆ ਇਸ ਕਰਕੇ ਮਕੋਟੇ ਪਾਏ ਆ ਸ਼ੂਜ਼ ਤੇ ਅੰਦਰ ਚਾਬਾ ਜੀ ਆਂਦੀਆਂ ਗਰਮ ਬੱਚਿਆਂ ਲਈ ਇਹ ਜੀ ਸ਼ਾਇਦ ਇਹ ਹੱਥ ਲੱਗੀ ਹੈ ਹਾਂ ਜੀ ਕੋਈ ਪੂਰੇ ਲਾਪ ਲੰਬੀ ਦਾ ਜੀ ਇੱਥੇ ਤੁਹਾਨੂੰ ਮਧਾ ਹੁੰਦਾ ਕਿ ਇੱਥੇ ਬੰਦੇ ਦਾ ਲੋੜ ਆ ਪਰ ਇੱਥੇ ਆਪ ਚਾਹੀਦਾ ਤੇ ਇਹਨਾਂ ਆਪਾਂ ਵੇਖ ਲੈਂਦੇ ਆ ਕਿੱਥੇ ਜਿਆਦਾ ਲੋਡ ਆ ਕਿੱਥੇ ਘੀਦਾ ਫਿਰ ਰੋਸਾ ਬਰਦਾ ਜੀ ਸ਼ੂਲ ਦਿੰਦੀਓ ਜੇ ਆਪਾਂ ਦਿੰਦੀ ਲੋਡ ਬਣਨ ਨੂੰ ਫਿਰ ਕਿੰਨੀਆਂ ਕ ਸੀਸਾ ਦਿੰਦੇ ਨੇ ਤੁਹਾਨੂੰ ਬਹੁਤ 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 ਹੋਈ ਪ੍ਰਮਾਤਮਾ ਦੇ ਨਾਮ ਤੇ ਕਹਿੰਦੇ ਕਿ ਤੁਹਾਨੂੰ ਦੇ ਕੇ ਬੜੇ ਸੀਸਾ ਦਿੰਦੇ ਕਿੰਨੇ ਲੋਗ ਆ ਤੁਹਾਡੇ ਗਰੁੱਪ ਦੇ ਵਿੱਚ ਕਿੰਨੇ ਆ ਆਪਾਂ ਆ 6-7 ਜਣੇ ਆਈ ਸੀ ਵਾਦੀ ਮੈਂ ਤਰ ਕਦੀ ਕੋਈ ਆ ਜਾਂਦਾ ਕਦੀ ਕੋਈ ਆ ਜਾਂਦਾ ਤੇ ਕੱਜ ਤੱਕ ਆਜਣ ਭਾਈ ਆ ਤੁਹਾਨੂੰ ਕਦੀ ਕੋਈ ਪਤਾ ਲਿਆ ਆਂਦੇ ਕਰੀ ਗੋਬਾਂ ਸਾਰੇ ਨਾਲੇ ਸੇਵਾ ਲੱਗੀ ਉਹਨਾਂ ਦੀ ਡਿਊਟੀ ਲੱਗੀ ਸਾਡੀ ਪ੍ਰਮਾਤਮਾ ਵੱਲੋਂ ਭਾਈ ਵੱਲੋਂ ਤੇ ਉਹ ਸਰ ਕਰਦੇ ਆਪਾਂ ਕਿਹੜੀ ਸੁਸਾਇਟੀ ਇਹ ਲੜ ਕੁਸ਼ਨ ਆਣੀ ਕੀ ਕੰਮ ਕਰਦੀ ਹੈ ਇਹ ਸਰ ਬੈਠੇ ਜਿਹੜੇ ਬੰਦੇ ਨਸ਼ੇ ਦੀ ਦਲਦਲ ਤੇ ਫਸੇ ਹੋਏ ਨੇ ਜਾਂ ਕੋਈ ਵੀ ਮਤਲਬ ਕਿਸੇ ਨੂੰ ਲੋੜ ਆ ਜਾਂ ਲੋੜਵੰਦ ਬੰਦੇ ਨੂੰ ਉਹਨਾਂ ਦਾ ਮਤਲਬ ਭਲਾ ਫਲਦਾ ਸਥਾਪੀ ਕਰਨਾ ਹੈ ਜਿਹੜੇ ਗਰੀਬ ਮਤਲਬ ਆ ਸਾਨੂੰ ਪ੍ਰਮਾਤਮਾ ਦੀ ਸੇਵਾ ਬਖਸ਼ੀ ਆ ਤੇ ਇਹ ਸੇਵਾ ਕਰਦੇ ਆ ਕਿ ਬੂਟ ਜਿਹੜਾ ਆਪਾਂ ਤੁਹਾਡੇ ਮਨ ਚ ਆਇਆ ਕਿ ਨਹੀਂ ਜਾਂ ਠੰਡ ਬਹੁਤ ਆ ਸਾਡੇ ਤਾਂ ਦੀ ਇੱਕ ਜਿਹੜਾ ਗਰੀਬ ਬੰਦਿਆਂ ਨੂੰ ਜਿਹੜੇ ਮਤਲਬ ਬੱਚੇ ਆ ਜਾਂ ਕੋਈ ਵੀ ਮਿਲਦਾ ਉਹਨਾਂ ਨੂੰ ਇਹ ਦੇ ਦਿਆ ਉਦੋਂ ਵੀ ਜਦੋਂ ਠੰਡ ਕਾਣੀ ਸ਼ੁਰੂ ਹੋਈ ਨਾ ਬਹੁਤ ਜ਼ਿਆਦਾ ਉਦੋਂ ਤੋਂ ਸ਼ੁਰੂ ਕੀਤਾ ਕੀ ਕੀ ਦਿੰਦੇ ਉਹਨਾਂ ਜੀ ਬਾਹਰ ਜਰਾਬਾਂ ਬੂਟ ਇਹ ਛੋਟੇ ਬੱਚਿਆਂ ਨੂੰ ਬੂਟ ਜਾਂ ਉਹਨਾਂ ਦੇ ਛੋਟੇ ਬੱਚਿਆਂ ਦੇ ਬੂਟ ਕੋਈ ਜਗ੍ਹਾ ਦਿੱਤੀ ਨਹੀਂ ਦਿੱਤੀ ਕਿ ਸ਼ਹਿਰ ਨਹੀਂ ਨਹੀਂ ਸ਼ਹਿਰ ਦੇ ਵਾਕੋ ਵਾਕੋ ਏਰੀਆ 'ਚ ਅੱਜ ਅੱਜ ਇੱਥੇ ਆ ਕੱਲ ਕਿੱਥੇ ਆ ਕੱਲ ਕਿੱਥੇ ਆ ਜੱਗ ਲੱਭ ਲੱਭ ਕੋਈ ਮਤਲਬ ਕਰੀ ਦੀ ਆ ਇਹ ਜਿਹਨਾਂ ਨੂੰ ਲੋਡ ਮੰਗਦੇ ਨੇ ਕਿਹੜੇ ਲੋਡ ਮੰਗਦਾ ਲੋਡ ਮੰਗਦਾ ਕਿਹੜੇ ਆਪ ਲੱਭੀਂ ਤੇ ਆਪੇ ਇਹਨੂੰ ਦੇ ਟਾਰਨ ਟਿਕਲਾਵਾ ਕਿ ਉਹਨੂੰ ਕਰ ਲਵਾਂ ਪਰ ਕਿ ਆਪਣਾ ਮਤਲਬ ਕਰੀ ਰਾਂ ਕੰਮ ਦੀ ਕਾਰਨ ਅਸੀਂ ਸੋਚਿਆ ਸੋਚਿਆ ਕਿ ਹੋਈਏ ਕਿ ਜਿੱਥੇ ਇਹ ਮੈਨੂੰ ਮਿੰਗੇ ਬੂਟ ਪਾਉਣੇ ਆ ਤੇ ਬਾਡੇ ਮਨ ਚ ਆ ਗਏ ਜਿਹੜੇ ਉਹਨੇ ਮਿੰਗੇ ਪਾ ਕੇ ਵੀ ਤੇ ਕੰਮ ਤੇ ਫੇਰ ਬੂਟਾਂ ਦਾ ਉਹੀ ਆ ਤੇ ਇਧਰੋਂ ਚੰਗਾ ਆ ਕਿ ਜਿਹੜੇ ਅਸੀਂ ਥੋੜੇ ਸਸਤੇ ਲੈ ਲਈਏ ਤੇ ਲੈ ਕੇ ਜਿਹੜੇ ਬੂਟਾਂ ਅਸੀਂ ਉਹ ਥੋੜੇ ਤਾਂ ਉਧਰ ਲਾ ਦਈਏ ਉਹਨਾਂ ਦੇ ਬੂਟ ਲੈ ਆ ਕੋਣਾਂ ਦੇਰੀ ਜਿਹੜੇ ਮਸੌਤੇ ਲਾਇਏ ਨੇ ਇਹਦਾ ਕੀ ਮਤਲਬ ਇਹ ਤਾਂ ਇਹੋ ਹੀ ਆ ਕਿ ਜਿਹੜੀ ਸਾਡੀ ਪਛਾਣ ਆ ਕਿਦਾਂ ਹੁਣ ਸ਼ਹਿਰ ਦੇ ਵਿੱਚ ਲੋਕਲ ਕੋ ਦਿਨੇ ਵੀ ਘੁੰਮ ਸਕਦੇ ਆ ਮੇਰੇ ਕੋ ਇਹ ਸੇਕ ਮਟਰਾ ਸਾਡਾ ਪਾਉਂਦੇ ਆ ਰਾਜਾ ਤੇ ਮਤਲਬ ਸਾਡਾ ਪਤਾ ਲੱਗੂ ਕਿ ਮੁੰਡੇ ਕਿਹੜੇ ਨੇ ਕੌਣ ਆ ਕਿਥੋਂ ਦੇ ਆ